ਹਾਂਜੀ।
ਹਾਂਜੀ, ਮੈਂ ਸੁਖਪਾਲ ਸਿੰਘ, ਪ੍ਰਧਾਨ ਨਗਰ ਕੌਂਸਲ ਬੁਢਲਾਡਾ। ਮੈਂ ਅੱਜ ਸ਼ਹਿਰ ਵਾਸੀਆਂ ਨੇ ਮੈਨੂੰ ਬੁਲਾਇਆ ਜੀ। ਇੱਥੇ ਸਾਡਾ ਇੱਕ ਧਾਰਮਿਕ ਜਗ੍ਹਾ ਮੰਦਿਰ ਹੈ, ਜਿੱਥੇ ਮਹਾਂਕਾਲ ਦਾ ਮੰਦਿਰ ਹੈ, ਨਾਲ ਹੀ ਰਾਮਲੀਲਾ ਗਰਾਊਂਡ ਹੈ, ਜਿੱਥੇ ਕਿ ਇੱਥੇ ਲੋਕ ਇੱਥੇ ਆਉਂਦੇ ਆ ਮੱਥਾ ਟੇਕਣ ਵਾਸਤੇ। ਸਾਰੇ ਧਰਮਾਂ ਦੇ ਲੋਕ ਇੱਥੇ ਆਉਂਦੇ ਆ। ਇਸ ਨੂੰ ਮੱਦੇਨਜ਼ਰ ਰੱਖਦੇ ਹੋਏ ਸ਼ਹਿਰ ਵਾਸੀਆਂ ਨੇ ਮੈਨੂੰ ਬੁਲਾਇਆ। ਮੈਂ ਇਹਨਾਂ ਨੂੰ ਵਿਸ਼ਵਾਸ ਦਵਾਇਆ ਕਿ ਇਹਦਾ ਜਿਹੜਾ ਕੰਮ ਹੈ, ਸਵੇਰੇ ਛੇ ਵਜੇ ਲੈ ਕੇ ਤੋਂ ਲੈ ਕੇ ਪੂਰੇ ਤੌਰ ਤੇ ਕੰਮ ਕਰਾਂਗੇ। ਜਿੱਥੇ ਨਾਲ ਨਾਲ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇੱਥੇ ਕੁਛ ਸਿਆਸੀ ਦਬਾਅ ਕਰਕੇ ਮੈਨੂੰ ਕੁਝ ਲੀਡਰ ਇੱਥੇ ਜਾਂ ਸਾਡੇ ਈਓ ਨੇ ਦਬਾਅ ਪਾ ਕੇ ਕੰਮ ਨਹੀਂ ਕਰਨ ਦਿੰਦੇ, ਅਫਸਰਾਂ ਨੂੰ ਕਹਿੰਦੇ ਸੁਣਨੇ ਨਹੀਂ। ਮੈਂ ਸ਼ਹਿਰ ਵਾਸੀਆਂ ਨੂੰ ਕਹਿੰਦਾ ਵੀ ਆਪਾਂ ਇੱਥੇ ਕੋਈ ਪਾਰਟੀ ਨਹੀਂ, ਕੋਈ ਕੁਛ ਨਹੀਂ, ਇੱਥੇ ਆਪਾਂ ਸਾਰੇ ਇਕਜੁੱਟ ਹੋ ਕੇ ਸ਼ਹਿਰ ਦਾ ਕੰਮ ਕਰਾਈਏ ਤਾਂ ਕਿ ਜੋ ਸ਼ਹਿਰ ਵਾਸੀਆਂ ਨੂੰ ਕੋਈ ਵੀ ਦਿੱਕਤ ਨਾ ਆਵੇ। ਤਾਂ ਅੱਜ ਇਹ ਆਪਾਂ ਸਾਰੇ ਇਕੱਠੇ ਹੋ ਕੇ, ਕੋਈ ਕਿਸੇ ਦਾ ਨਿੱਜੀ ਕੰਮ ਨਹੀਂ, ਇਹ ਆਪਣਾ ਮੰਦਰ ਕਰਕੇ ਸਾਰੇ ਸ਼ਹਿਰ ਦਾ ਕੰਮ ਹੈ, ਜਿਸ ਕਰਕੇ ਆਪਾਂ ਸਾਰੇ ਇਹਨੂੰ ਰਲ ਮਿਲ ਕੇ ਤੜਕੇ ਸਾਫ਼ ਸੁਥਰਾ ਬਣਾ ਕੇ ਸ਼ਹਿਰ ਵਾਸੀਆਂ ਨੂੰ ਇੱਥੇ ਆਉਣ ਤੇ ਮਤਲਬ ਕੋਈ ਦਿੱਕਤ ਨਾ ਆਵੇ। ਤੇ ਮੇਰੇ ਨਾਲ ਨੇ ਮੇਰੇ ਜੈਨ ਸਾਡੇ ਪ੍ਰਧਾਨ ਜੀ ਬੀਜੇਪੀ ਦੇ ਤੇ ਨਾਲ ਸਾਡੇ ਕੁਛ ਮੰਡਲ ਪ੍ਰਧਾਨ ਸ਼ਹਿਰੀ, ਇਹਨਾਂ ਦੀ ਬੇਨਤੀ ਹੈ ਤੇ ਨਾਲ ਸਾਰੇ ਮਿਲ ਕੇ ਬੰਦੇ ਨਾਲ ਮਿਲ ਕੇ ਆਪਾਂ ਤੜਕੇ ਸਵੇਰੇ ਛੇ ਵਜੇ ਇਹ ਰਾਮਲੀਲਾ ਗਰਾਊਂਡ ਦੀ ਤੇ ਮੰਦਿਰ ਦੀ ਜਗ੍ਹਾ ਹੈ, ਸਾਰੀ ਬਿਲਕੁਲ ਸਾਫ਼ ਕਰਾਈਏ।
ਦੇਖੋ, ਪਿਛਲੇ ਦਿਨਾਂ 'ਚ ਕੁਦਰਤ ਵੱਲੋਂ ਲਗਾਤਾਰ ਬਾਰਿਸ਼ ਪੈਣ ਕਰਕੇ ਜਿਹੜਾ ਹੈਗਾ ਸ਼ਹਿਰ ਦਾ ਸਫਾਈ ਦਾ ਹਾਲ ਜਿਹੜਾ ਹੈਗਾ ਕਾਫੀ ਬੁਰਾ ਹਾਲ ਹੋਇਆ ਪਿਆ ਹੈ। ਜਿਵੇਂ ਆਪਾਂ ਕਹਿੰਦੇ ਰਾਮਲੀਲਾ ਗਰਾਊਂਡ ਦੇ ਵਿੱਚ ਵੀ ਬਹੁਤ ਹਾਲ ਜਿਹੜਾ ਹੈਗਾ ਮਾੜਾ ਹੋਇਆ ਪਿਆ ਹੈ। ਅੱਜ ਪ੍ਰਧਾਨ ਜੀ ਨੇ ਵਿਸ਼ਵਾਸ ਦਿਵਾਇਆ ਸਾਰੇ ਲੋਕਾਂ ਨੂੰ ਕਿ ਅਸੀਂ ਸਵੇਰ ਤੋਂ ਜਿਹੜਾ ਹੈਗਾ ਵੀ ਸਫਾਈ ਦਾ ਜਿਹੜਾ ਕੰਮ ਸ਼ੁਰੂ ਕਰਾਂਗੇ ਔਰ ਮੈਨੂੰ ਉਮੀਦ ਹੈ ਪ੍ਰਧਾਨ ਜੀ ਕੱਲ੍ਹ ਕੱਲ੍ਹ ਦੇ ਵਿੱਚ ਹੀ ਯਾਨੀ ਕਿ ਵੀ ਕਾਫੀ ਸ਼ਹਿਰ ਨੂੰ ਯਾਨੀ ਕਿ ਜਿਹੜਾ ਹੈਗਾ ਸਾਫ਼ ਸੁਥਰਾ ਬਣਾਉਣ ਦੇ ਵਿੱਚ, ਕਿਉਂਕਿ ਇਹਨਾਂ ਨੇ ਕਿ ਇਹਨਾਂ ਦਾ ਪਹਿਲਾਂ ਵੀ ਬਹੁਤ ਇਸ ਕੰਮਾਂ ਦੇ ਵਿੱਚ ਪ੍ਰਯਾਸ ਰਹਿੰਦਾ ਵੀ ਸ਼ਹਿਰ ਨੂੰ ਅਸੀਂ ਜਲਦੀ ਸਾਫ਼ ਸੁਥਰਾ ਕਰੀਏ।
ਪਰ ਕੋਈ ਨਾ ਕੋਈ ਕਿਤੇ ਨਾ ਕਿਤੇ ਕਾਰਨ ਰਹਿ ਜਾਂਦੇ ਨੇ। ਹੁਣ ਜਿਵੇਂ ਪਿਛਲੇ ਦਿਨੀ 'ਚ ਟੈਂਡਰ ਲੱਗੇ ਸੀ ਸ਼ਹਿਰ ਦੀ ਡਿਵੈਲਪਮੈਂਟ ਵਾਸਤੇ, ਤਾਂ ਉਹ ਸਿਆਸੀ ਦਬਾਅ ਕਰਕੇ ਉਹ ਟੈਂਡਰ ਜਿਹੜੇ ਹੈਗੇ ਨੇ ਕੈਂਸਲ ਕਰਤੇ। ਉਹ 'ਚ ਹੋ ਸਕਦਾ ਵੀ ਹਲਕਾ ਵਿਧਾਇਕ ਜੀ ਯਾਨੀ ਕਿ ਜਾਂ ਹੋਰ ਆਪਣੇ ਕੁਝ ਲੀਡਰਾਂ ਦਾ ਯਾਨੀ ਕਿ ਇਹਦੇ ਵਿੱਚ ਕਿਤੇ ਨਾ ਕਿਤੇ ਉਹਦੇ ਵਿੱਚ ਰੋਲ ਰਿਹਾ ਜਿਹੜਾ ਉਹ ਆਪਣੇ ਟੈਂਡਰ ਕੈਂਸਲ ਹੋਏ, ਯਾਨੀ ਕਿ ਵੀ ਕਿਉਂਕਿ ਅਸੀਂ ਕਹਿੰਦੇ ਵੀ ਸ਼ਹਿਰ ਦੀ ਡਿਵੈਲਪਮੈਂਟ ਹੋਣੀ ਚਾਹੀਦੀ ਹੈ। ਉੱਨੀ ਵਾਰਡ ਨੇ ਸ਼ਹਿਰ ਦੇ ਵਿੱਚ, ਉੱਨੀ ਉੱਨੀ ਵਾਰਡਾਂ ਦੇ ਵਿੱਚ ਪ੍ਰਧਾਨ ਜੀ ਨੇ ਵੀ ਇਹ ਕਿਹਾ ਵੀ ਅਸੀਂ ਉੱਨੀ ਦੇ ਉੱਨੀ ਵਾਰਡਾਂ ਦੇ ਵਿੱਚ ਪ੍ਰੋਪਰ ਇਕੱਲੇ ਇਕੱਲੇ ਬੰਦੇ ਦਾ ਜਿਹੜਾ ਹੈਗਾ ਕੰਮ ਕਰਵਾਵਾਂਗੇ। ਤਾਂ ਅਸੀਂ ਵੀ ਇਹ ਚੱਲ ਕਹਿੰਦੇ ਹਾਂ ਵੀ ਯਾਨੀ ਕਿ ਸ਼ਹਿਰ ਦਾ ਜਿਹੜਾ ਹੈਗਾ ਕੰਮ ਹੋਣਾ ਚਾਹੀਦਾ। ਤੇ ਸਿਆਸੀ ਇਸ ਗੱਲਾਂ ਤੋਂ ਦੇਖੋ, ਇਹ ਜਿਹੜਾ ਕੁਦਰਤ ਦਾ ਕਹਿਰ ਸੀ ਇਸ ਟਾਈਮ ਤੇ ਆਪਾਂ ਕਹੀਏ ਸਫਾਈ ਦਾ ਮਸਲਾ ਹੈ ਜਾਂ ਸ਼ਹਿਰ ਦੇ ਕੋਈ ਹੋਣੇ, ਇਹਦੇ ਵਿੱਚ ਕੋਈ ਸਿਆਸੀ ਜਾਂ ਕੋਈ ਸਿਆਸਤ ਨਹੀਂ ਹੋਣੀ ਚਾਹੀਦੀ। ਸਾਡੀ ਤਾਂ ਸੋਚ ਇਹ ਹੈ ਵੀ ਆਪਾਂ ਸ਼ਹਿਰ ਨੂੰ ਸਾਫ਼ ਸੁਥਰਾ ਕਰੀਏ, ਸਾਰੇ ਰਲ ਕੇ ਕਰੀਏ, ਆਪਣਾ ਸਭ ਦਾ ਫਰਜ਼ ਹੈ। ਔਰ ਮੈਂ ਇੱਕ ਸ਼ਹਿਰ ਵਾਸੀਆਂ ਨੂੰ ਬੇਨਤੀ ਵੀ ਕਰਦਾ ਵੀ ਯਾਨੀ ਕਿ ਜਿਹੜੇ ਇੱਥੇ ਕੋਈ ਕੂੜਾ ਦੇਖੋ ਹੈਗੇ ਨੇ, ਕੂੜਾ ਚੱਕਣ ਵਾਸਤੇ ਆਪਣੇ ਥਾਂ ਥਾਂ ਤੇ ਰੇਹੜੀਆਂ ਲੱਗੀਆਂ ਹੋਈਆਂ ਨੇ, ਜਾਂ ਹੋਰ ਆਪਣੇ ਆਪਣੇ ਨਗਰ ਸੁਧਾਰ ਸਭਾ ਵੱਲੋਂ, ਆਪਣਾ ਨਗਰ ਕੌਂਸਲ ਵੱਲੋਂ ਜਿਹੜੇ ਹੈਗੇ ਨੇ ਰੇਹੜੀਆਂ ਚਲਾਈ ਜਾ ਰਹੀਆਂ ਨੇ, ਹੋਰ ਰਿਕਸ਼ਾ ਚਲਾਈ ਜਾ ਰਹੇ ਨੇ, ਉਹਨਾਂ 'ਚ ਗੰਦ ਪਾਓ ਤਾਂ ਕਿ ਜਦ ਉਰੇ ਦੇਖਿਆ ਜਾਂਦਾ ਹੈ, ਉਰੇ ਸਵੇਰੇ ਆ ਕੇ ਦੇਖਿਆ ਜਾਂਦਾ ਲੋਕ ਉਹ ਲਿਫਾਫੇ ਲੈ ਲੈ ਕੇ ਆ ਕੇ ਜਿਹੜੇ ਸਿੱਟ ਕੇ ਆਉਂਦੇ, ਉਹਨਾਂ ਨੂੰ ਵੀ ਬੇਨਤੀ ਹੈ ਵੀ ਉਹ ਗੰਦ ਜਿਹੜਾ ਹੈਗਾ ਉਹਨਾਂ ਦੇ ਵਿੱਚ ਪਾਇਆ ਜਾਵੇ। ਐਨੀ ਗੱਲ ਕਹਿੰਦੇ ਸਭ ਦਾ ਬਹੁਤ ਬਹੁਤ ਧੰਨਵਾਦ। ਦੇਖੋ, ਪਿਛਲੇ ਦਿਨਾਂ 'ਚ ਕੁਦਰਤ ਵੱਲੋਂ ਲਗਾਤਾਰ ਬਾਰਿਸ਼ ਪੈਣ ਕਰਕੇ ਜਿਹੜਾ ਹੈਗਾ ਸ਼ਹਿਰ ਦਾ ਸਫਾਈ ਦਾ ਹਾਲ ਜਿਹੜਾ ਹੈਗਾ ਕਾਫੀ ਬੁਰਾ ਹਾਲ ਹੋਇਆ ਪਿਆ। ਜਿਵੇਂ ਆਪਾਂ ਕਹਿੰਦੇ ਰਾਮਲੀਲਾ ਗਰਾਊਂਡ ਦੇ ਵਿੱਚ ਵੀ ਬਹੁਤ ਹਾਲ ਜਿਹੜਾ ਹੈਗਾ ਮਾੜਾ ਹੋਇਆ ਪਿਆ। ਅੱਜ ਪ੍ਰਧਾਨ ਜੀ ਨੇ ਵਿਸ਼ਵਾਸ ਦਿਵਾਇਆ ਸਾਰੇ ਲੋਕਾਂ ਨੂੰ ਕਿ ਅਸੀਂ ਸਵੇਰ ਤੋਂ ਜਿਹੜਾ ਹੈਗਾ ਵੀ ਸਫਾਈ ਦਾ ਜਿਹੜਾ ਕੰਮ ਸ਼ੁਰੂ ਕਰਾਂਗੇ, ਔਰ ਮੈਨੂੰ ਉਮੀਦ ਹੈ ਪ੍ਰਧਾਨ ਜੀ ਕੱਲ੍ਹ ਕੱਲ੍ਹ ਦੇ ਵਿੱਚ ਹੀ ਯਾਨੀ ਕਿ ਵੀ ਕਾਫੀ ਸ਼ਹਿਰ ਨੂੰ ਯਾਨੀ ਕਿ ਜਿਹੜਾ ਹੈਗਾ ਸਾਫ਼ ਸੁਥਰਾ ਬਣਾਉਣ ਦੇ ਵਿੱਚ, ਕਿਉਂਕਿ ਇਹਨਾਂ ਨੇ ਕਿ ਇਹਨਾਂ ਦਾ ਪਹਿਲਾਂ ਵੀ ਬਹੁਤ ਇਸ ਕੰਮਾਂ ਦੇ ਵਿੱਚ ਪ੍ਰਯਾਸ ਰਹਿੰਦਾ ਵੀ ਸ਼ਹਿਰ ਨੂੰ ਅਸੀਂ ਜਲਦੀ ਸਾਫ਼ ਸੁਥਰਾ ਕਰੀਏ, ਪਰ ਕੋਈ ਨਾ ਕੋਈ ਕਿਤੇ ਨਾ ਕਿਤੇ ਕਾਰਨ ਰਹਿ ਜਾਂਦੇ ਨੇ। ਹੁਣ ਜਿਵੇਂ ਪਿਛਲੇ ਦਿਨੀ 'ਚ ਟੈਂਡਰ ਲੱਗੇ ਸੀ ਸ਼ਹਿਰ ਦੀ ਡਿਵੈਲਪਮੈਂਟ ਵਾਸਤੇ, ਤਾਂ ਉਹ ਸਿਆਸੀ ਦਬਾਅ ਕਰਕੇ ਉਹ ਟੈਂਡਰ ਜਿਹੜੇ ਹੈਗੇ ਨੇ ਕੈਂਸਲ ਕਰਤੇ। ਉਹ 'ਚ ਹੋ ਸਕਦਾ ਵੀ ਹਲਕਾ ਵਿਧਾਇਕ ਜੀ ਯਾਨੀ ਕਿ ਜਾਂ ਹੋਰ ਆਪਣੇ ਕੁਝ ਲੀਡਰਾਂ ਦਾ ਯਾਨੀ ਕਿ ਇਹਦੇ ਵਿੱਚ ਕਿਤੇ ਨਾ ਕਿਤੇ ਉਹਦੇ ਵਿੱਚ ਰੋਲ ਰਿਹਾ ਜਿਹੜਾ ਉਹ ਆਪਣੇ ਟੈਂਡਰ ਕੈਂਸਲ ਹੋਏ, ਯਾਨੀ ਕਿ ਵੀ ਕਿਉਂਕਿ ਅਸੀਂ ਕਹਿੰਦੇ ਵੀ ਸ਼ਹਿਰ ਦੀ ਡਿਵੈਲਪਮੈਂਟ ਹੋਣੀ ਚਾਹੀਦੀ ਹੈ। ਉੱਨੀ ਵਾਰਡ ਨੇ ਸ਼ਹਿਰ ਦੇ ਵਿੱਚ, ਉੱਨੀ ਉੱਨੀ ਵਾਰਡਾਂ ਦੇ ਵਿੱਚ ਪ੍ਰਧਾਨ ਜੀ ਨੇ ਵੀ ਇਹ ਕਿਹਾ ਵੀ ਅਸੀਂ ਉੱਨੀ ਦੇ ਉੱਨੀ ਵਾਰਡਾਂ ਦੇ ਵਿੱਚ ਪ੍ਰੋਪਰ ਇਕੱਲੇ ਇਕੱਲੇ ਬੰਦੇ ਦਾ ਜਿਹੜਾ ਹੈਗਾ ਕੰਮ ਕਰਵਾਵਾਂਗੇ। ਤਾਂ ਅਸੀਂ ਵੀ ਇਹ ਚੱਲ ਕਹਿੰਦੇ ਹਾਂ ਵੀ ਯਾਨੀ ਕਿ ਸ਼ਹਿਰ ਦਾ ਜਿਹੜਾ ਹੈਗਾ ਕੰਮ ਹੋਣਾ ਚਾਹੀਦਾ। ਤੇ ਸਿਆਸੀ ਇਸ ਗੱਲਾਂ ਤੋਂ ਦੇਖੋ, ਇਹ ਜਿਹੜਾ ਕੁਦਰਤ ਦਾ ਕਹਿਰ ਸੀ ਇਸ ਟਾਈਮ ਤੇ ਆਪਾਂ ਕਹੀਏ ਸਫਾਈ ਦਾ ਮਸਲਾ ਹੈ ਜਾਂ ਸ਼ਹਿਰ ਦੇ ਕੋਈ ਹੋਣੇ, ਇਹਦੇ ਵਿੱਚ ਕੋਈ ਸਿਆਸੀ ਜਾਂ ਕੋਈ ਸਿਆਸਤ ਨਹੀਂ ਹੋਣੀ ਚਾਹੀਦੀ। ਸਾਡੀ ਤਾਂ ਸੋਚ ਇਹ ਹੈ ਵੀ ਆਪਾਂ ਸ਼ਹਿਰ ਨੂੰ ਸਾਫ਼ ਸੁਥਰਾ ਕਰੀਏ, ਸਾਰੇ ਰਲ ਕੇ ਕਰੀਏ, ਆਪਣਾ ਸਭ ਦਾ ਫਰਜ਼ ਹੈ। ਔਰ ਮੈਂ ਇੱਕ ਸ਼ਹਿਰ ਵਾਸੀਆਂ ਨੂੰ ਬੇਨਤੀ ਵੀ ਕਰਦਾ ਵੀ ਯਾਨੀ ਕਿ ਜਿਹੜੇ ਇੱਥੇ ਕੋਈ ਕੂੜਾ ਦੇਖੋ ਹੈਗੇ ਨੇ, ਕੂੜਾ ਚੱਕਣ ਵਾਸਤੇ ਆਪਣੇ ਥਾਂ ਥਾਂ ਤੇ ਰੇਹੜੀਆਂ ਲੱਗੀਆਂ ਹੋਈਆਂ ਨੇ, ਜਾਂ ਹੋਰ ਆਪਣੇ ਆਪਣੇ ਨਗਰ ਸੁਧਾਰ ਸਭਾ ਵੱਲੋਂ, ਆਪਣਾ ਨਗਰ ਕੌਂਸਲ ਵੱਲੋਂ ਜਿਹੜੇ ਹੈਗੇ ਨੇ ਰੇਹੜੀਆਂ ਚਲਾਈ ਜਾ ਰਹੀਆਂ ਨੇ, ਹੋਰ ਰਿਕਸ਼ਾ ਚਲਾਈ ਜਾ ਰਹੇ ਨੇ, ਉਹਨਾਂ 'ਚ ਗੰਦ ਪਾਓ ਤਾਂ ਕਿ ਜਦ ਉਰੇ ਦੇਖਿਆ ਜਾਂਦਾ ਹੈ, ਉਰੇ ਸਵੇਰੇ ਆ ਕੇ ਦੇਖਿਆ ਜਾਂਦਾ ਲੋਕ ਉਹ ਲਿਫਾਫੇ ਲੈ ਲੈ ਕੇ ਆ ਕੇ ਜਿਹੜੇ ਸਿੱਟ ਕੇ ਆਉਂਦੇ, ਉਹਨਾਂ ਨੂੰ ਵੀ ਬੇਨਤੀ ਹੈ ਵੀ ਉਹ ਗੰਦ ਜਿਹੜਾ ਹੈਗਾ ਉਹਨਾਂ ਦੇ ਵਿੱਚ ਪਾਇਆ ਜਾਵੇ। ਐਨੀ ਗੱਲ ਕਹਿੰਦੇ ਸਭ ਦਾ ਬਹੁਤ ਬਹੁਤ ਧੰਨਵਾਦ।